ਮਾਏ ਸੁਰਮਾ ਕਾਹਦਾ ਬਣਾਉਣਾ?
ਸੱਪਾਂ ਦੀਆਂ ਸਿਰੀਆਂ ਦਾ।
ਸੱਪਾਂ ਦੀ ਛਰੀਆਂ ਦਾ?
ਹੂੰ।
ਸੱਪ ਮਾਰ ਕੇ?
ਨਾ, ਸਵਾ ਮਹੀਨੇ ਸੱਪ ਦੇ ਮੂੰਹ ਚ ਸਮੁੰਦਰ ਚ ਅੱਗ ਰੱਬ ਦਾ ਡੁਬਕੀ ਸਰੀਰ ਦਾ ਪਾਣੀ ਅੱਖ ਦੀ ਜੜ ਦੇ ਵਿੱਚ ਤਿਆਰ ਕਰ।
ਅੱਛਾ, ਫੇਰ?
ਫਿਰ ਸੱਪਾਂ ਦਾ ਤਿਆਰ ਕੀਤਾ।
ਅੱਛਾ।
ਇੱਕੀ ਦਿਨ ਪਾ ਕੇ ਇੱਕੀ ਰੋਗ ਤੋੜਦਾ।
ਅੱਛਾ।
ਜਿਵੇਂ ਅੱਖਾਂ ਦੇ ਵਿੱਚ ਖਾਜ, ਖੁਰਕ, ਲਾਲੀ, ਜਾਲਾ, ਧੁੰਦਲਾ, ਚੌਲਾ ਚੌਲਾ ਪੈਂਦਾ, ਮੋਤੀਆ, ਚਿੱਟਾ ਜਾਂ ਕਾਲਾ। ਡੇਢ ਤੋਂ ਨੰਬਰ ਐਨਕ ਲੱਗੀ ਆ, ਚਲਾ ਕੇ ਪਰੇ ਮਾਰ।
ਠੀਕ ਹੈ। ਕਿੱਥੇ ਕਿੱਥੋਂ ਆਇਆ ਬਾਬਾ, ਕਿੱਥੋਂ?
ਐਨਕ ਲਾਉਣ ਦੀ। ਬਸ ਇੱਥੇ ਹੀ ਲਵੇ ਲਾ ਲੈ ਤੇਰੇ ਡੇਰਾ ਹੁਣ।
ਲੈ ਵੀ ਫਿਰ ਵੀ ਦੱਸ।
ਹੁਣ ਤਾਂ ਸ਼ੇਰਪੁਰ ਹੀ ਲਾ ਲੈ ਡੇਰਾ।
ਸ਼ੇਰਪੁਰ ਦੇ ਰਹਿਣ ਵਾਲਾ ਕਿ ਬਾਹਰੋਂ ਆ?
ਨਹੀਂ, ਪਿੰਡ ਤਾਂ ਮੇਰਾ ਪਿਤਾ ਕਾਰੇ ਵਾਲੀ ਮੰਡੀ ਆ, ਹੁਣ ਸ਼ੇਰਪੁਰ ਡੇਰਾ ਲਾਇਆ।
ਅੱਛਾ। ਅੱਛਾ, ਕੱਢੀ ਸੁਰਮਾ ਕਿਹੜਾ ਦੇਖਾਂ?
ਸੁਰਮਾ ਚੋਟੀ ਦਾ।
ਦਿਖਾ ਤਾਂ ਦੇ ਫਿਰ।
ਹਾਂ, ਪਾਏ ਤਾਂ ਪਤਾ ਲੱਗ।
ਪਾਉਣਾ ਨਹੀਂ।
ਪਾ ਲਊ।
ਇੱਥੇ ਰੱਖੀ, ਇੱਥੇ ਰੱਖੀ।
ਇੱਥੇ ਆ, ਕੱਢ ਵਾ।
ਹੂੰ।
ਉਹ ਕਿੰਨਾ ਦੋਸਤ ਹੈ?
ਮੈਂ ਸੱਪ ਕਿਉਂ ਰੱਖਣਾ ਅੜ ਗਿਆ ਹੁਣ?
ਹੂੰ।
ਸੱਪ।
ਸਰਕਾਰ ਵੱਲੋਂ ਬਿਆਨ ਹੋ ਗਿਆ।
ਨਹੀਂ, ਐ ਤਾਂ ਕੀ ਕਹਿੰਦੀ ਸਰਕਾਰ?
ਉਹ
ਕਹਿੰਦੀ ਆ ਕੁਛ।
ਮਾਰਦੀ ਏ।
ਮਨਜ਼ੂਰੀ ਦਵਾ ਦਿੰਦੇ ਤੈਨੂੰ ਭਗਵੰਤ ਮਾਨ ਤੋਂ।
ਮਾਰਦੀ ਏ ਸਰਕਾਰ ਹੁਣ।
ਉਹ ਭਗਵੰਤ ਮਾਨ ਤੋਂ ਮਨਜ਼ੂਰੀ ਦਵਾ ਦਿੰਦੇ ਆ।
ਕੀ ਪਤਾ, ਮਜਬੂਰੀ ਦਾ ਕੰਮ ਤੇ।
ਇਹ ਰੋਟੀ ਬੰਦ ਕਰਤੀ ਤੁਹਾਡੀ ਤਾਂ ਯਾਰ ਫਿਰ ਸਰਕਾਰ ਨੇ।
ਹੋਰ ਕੀ ਕਰੀਏ ਫਿਰ ਹੁਣ?
ਨਹੀਂ, ਸੱਪ ਦਿਖਾ ਕੇ ਰੋਟੀ ਬਣ ਜਾਂਦੀ ਸੀ।
ਤਾਂ ਤਾਂ ਕਹਿੰਦੇ ਹੁਣ।
ਤਾਂ ਹੀ ਸੁਰਮਾ ਵੇਚਣ ਲੱਗ ਗਏ।
ਤਾਂ ਹੀ ਤਾਂ ਰੋਕਦੇ।
ਇਹ ਸਮਾਨ ਹੀ ਬੋਲੀ ਫਿਰ ਤਾਂ ਵਿੱਚ।
ਮਖਾ ਗੇਲੋ ਦਾ ਪੂਰਾ।
ਹੈਂ?
ਗੇਲੋ ਦਾ ਪਾਣੀ ਜਮਾ।
ਕਾਹਦਾ ਪਾਣੀ?
ਜੇਲਾਂ ਦਾ।
ਉਹ ਕੀ ਹੁੰਦਾ?
ਜੇਲਾਂ ਬੋਹੜ ਦੀਆਂ।
ਅੱਛਾ ਅੱਛਾ, ਇਹ ਕਾਹਦੇ ਵਾਸਤੇ ਚਾਹੀਦੀ?
ਹਾਂ, ਇਹ ਠੰਡੀ ਏ।
ਇਹ ਪਾ ਪਗੜੀ ਪਾ।
ਮੈਂ ਤਾਂ ਨਹੀਂ ਉਹ।
ਮੈਂ ਤਾਂ ਆਪ ਨਹੀਂ ਪਾਉਣਾ ਯਾਰ।
ਮਣੇ ਵੀ ਕਹੀ ਜਾਂਦਾ ਹੈ।
ਨਹੀਂ, ਕਦੇ ਉਹ ਨਾ ਭੈਣ ਦਿਨ ਹਟਾ ਦੀ।
ਮੈਂ ਬੋਤਲ ਬੋਤਲ
ਗਿੱਲਾਂ ਦਾ ਪਾਣੀ ਕੀ ਕੰਮ ਆਉਂਦਾ? ਗਿੱਲਾਂ ਦਾ ਪਾਣੀ ਕੀ ਕੰਮ ਆਉਂਦਾ? ਹੂੰ।
ਉਹ ਕੱਢਣੀ ਆ। ਹੂੰ।
ਅੱਛਾ, ਉਹ ਗਿੱਦੜ ਸਿੰਗੀ ਹੈਗੀ ਬਾਬਾ?
ਉਹ ਤਾਂ ਲਿਆ ਦਿਆਂਗੇ ਤੈਨੂੰ।
ਨਹੀਂ ਯਾਰ, ਹੁਣ ਹੈ ਨਹੀਂ।
ਉਹ ਆਏ ਦਵਾਈ ਦਵਾਈ ਦੇ ਦੇ।
ਹੁਣ ਨਹੀਂ।
ਉਹਦਾ ਕੀ ਫਾਇਦਾ?
ਹਾਂ, ਉਹ ਤਾਂ ਫਾਇਦੇ ਤੈਨੂੰ ਫੇਰ ਦੱਸਾਂਗੇ।
ਫਾਇਦਾ ਕੀ ਉਹਦਾ? ਦੱਸ ਦੇ ਫਿਰ ਹੁਣ ਕੀ ਹੁੰਦਾ, ਹੁਣ ਵੀਡੀਓ ਬਣਦੀ ਆ।
ਉਹ ਨਹੀਂ,
ਨਾ ਕਿਉਂ?
ਇਹ ਤੈਨੂੰ ਫੇਰ ਦੱਸਾਂਗੇ।
ਮੈਂ ਜੁੱਤੀ ਮੈਂ ਬਹੁਤ ਵਿੱਚ ਹੀ ਇਹ।
ਇਹ ਕਹਿੰਦਾ
ਹੁਣ ਤੂੰ ਦਾਨ ਦਕਸ਼ਨਾ ਕਰ ਲੈ ਸੇਵਾ।
ਦਾਨ ਦੱਸਣਾ ਆਉਂਦਾ ਬਈ ਬੰਦਾ ਦਵਾਉਣੇ ਤੈਨੂੰ।
ਸੇਵਾ ਕਰਦੇ ਜੀ।
ਕਰ ਲੈ,
ਆਉਂਦਾ ਆਉਂਦਾ ਬੰਦਾ ਘਰ ਨੂੰ ਘਰ ਨੂੰ ਗਿਆ ਰੋਟੀ ਖਾਣ, ਰੋਟੀ ਖਾਣ ਗਿਆ ਆਉਂਦਾ।
ਚੱਲ ਕਰ ਲੈ ਦਾਨ, ਬਸ ਬਸ। ਚੱਲ ਤੂੰ ਦੇ ਦੇ ਦਾਨ।
ਆਉਂਦਾ ਆਪਣੀ ਇਹਨਾਂ ਦੁਕਾਨ ਹੈਗੀ ਜੇ।
ਐਵੇਂ ਬੁਲਾਇਆ ਗੱਲਾਂ ਮਾੜੀਆਂ ਤੇ ਐ ਤੇਰਾ।
ਮੇਰੇ ਮਾਹੌਲ ਨਹੀਂ ਕਰ, ਮੈਂ ਇੱਧਰ ਇੱਧਰ ਆ ਮੈਂ ਤਾਂ।